ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਬਾਪੂ ਜੀ ਆਏ ਨੇ, ਜੋ ਤਕਰੀਬਨ ਕੱਲ੍ਹ ਸਾਡੇ ਕੋਲੇ ਆ ਗਏ ਸੀਗੇ। ਇਹ ਆਏ ਕਿੱਦਾਂ? ਇੱਥੇ ਨਾ ਆਪਣੇ ਨਾਲ ਦਾ ਪਿੰਡ ਆ ਰਾਜਗੜ੍ਹ, ਉੱਥੇ ਕੁਟੀਆ ਬਣੀ ਹੋਈ ਆ ਸਾਧੂ ਸੰਤਾਂ ਦੀ। ਉੱਥੇ ਉਸ ਜਗ੍ਹਾ 'ਤੇ ਇਹ ਆ ਗਏ ਅਤੇ ਇਹਨਾਂ ਦੇ ਦੱਸਣ ਦੇ ਮੁਤਾਬਕ ਬਾਪੂ ਕਹਿੰਦਾ ਵੀ ਮੇਰੇ ਅੱਗੇ ਪਿੱਛੇ ਕੋਈ ਵੀ ਨਹੀਂ ਹੈਗਾ ਪਰਿਵਾਰ ਦਾ, ਨਾ ਭਤੀਜੇ ਨੇ, ਨਾ ਮੇਰਾ ਮੈਰਿਜ ਹੋਈ ਹੋਈ ਆ, ਅੱਗੇ ਪਿੱਛੇ ਕੋਈ ਵੀ ਹੈ ਨਹੀਂ ਗਾ। ਚਲੋ ਰਾਜਗੜ੍ਹ ਦੇ ਦੋ ਤਿੰਨ ਕੁ ਵੀਰ ਕੁਟੀਆ ਦੇ ਵਿੱਚ ਰਹਿੰਦੇ ਸੀ ਜਾਂ ਉੱਥੇ ਸੇਵਾਦਾਰ ਸੀਗੇ ਉਸ ਪਿੰਡ ਦੇ ਵਿੱਚ, ਦੋ ਕੁ ਬੰਦੇ, ਤਿੰਨ ਬੰਦੇ ਸਾਡੇ ਕੋਲ ਇੱਥੇ ਲੈ ਕੇ ਆ ਗਏ। ਕਹਿੰਦੇ ਬਾਪੂ ਨੂੰ ਅੱਜ ਦੀ ਰਾਤ ਕਟਵਾ ਦਿਓ ਬਸ ਸਿਰਫ, ਵੀ ਸਵੇਰੇ ਇਹ ਚਲੇ ਜਾਣਗੇ। ਚਲੋ ਜਦੋਂ ਬਾਪੂ ਜੀ ਨਾਲ ਸਾਡੀ ਗੱਲ ਹੋਈ ਤਾਂ ਬਾਪੂ ਜੀ ਨੇ ਇਹ ਦੱਸਿਆ ਸਾਨੂੰ ਵੀ ਮੇਰੇ ਅੱਗੇ ਪਿੱਛੇ ਕੋਈ ਹੈ ਹੀ ਨਹੀਂ ਯਾਰ, ਮੈਂ ਜਾਵਾਂ ਕਿੱਥੇ, ਵੀ ਮੈਂ ਜਾਵਾਂ ਕਿਹੜੀ ਜਗ੍ਹਾ, ਮੈਂ ਕਿੱਥੇ ਜਾਵਾਂ, ਵੀ ਮੇਰੇ ਅੱਗੇ ਪਿੱਛੇ ਕੋਈ ਨਹੀਂ। ਬਾਪੂ ਜੀ ਦੱਸ ਰਿਹਾ ਹੋਇਆ ਮੇਰਾ ਨਾਮ ਕਰਤਾਰ ਸਿੰਘ ਆ, ਵੀ ਪਿਤਾ ਦਾ ਨਾਮ ਹੈਗਾ ਚੰਨਣ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਮੋਗਾ, ਜ਼ਿਲ੍ਹਾ ਵੀ ਮੋਗਾ ਹੀ ਆ। ਵੀ ਜੇ ਬਾਪੂ ਨੂੰ ਕੋਈ ਜਾਣਦਾ ਵਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੇ। ਜਿਸ ਤਰ੍ਹਾਂ ਬਾਪੂ ਦੱਸ ਰਿਹਾ ਵੀ ਕਰਤਾਰ ਸਿੰਘ ਬਾਪੂ ਦਾ ਨਾਂ ਆ, ਪਿਤਾ ਦਾ ਨਾਂ ਚੰਨਣ ਸਿੰਘ, ਪਿੰਡ ਘੋਲੀਆ ਖੁਰਦ, ਇਹ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ ਇਹ। ਬਾਪੂ ਜੀ ਦਾ ਹੱਥ ਆ, ਬਾਪੂ ਹੱਥ ਦਿਖਾਇਓ ਜੀ, ਬਾਪੂ ਦਾ ਹੱਥ ਨੇੜੇ ਕਰਕੇ ਦਿਖਾਈ। ਇਸ ਤਰ੍ਹਾਂ ਹੱਥ ਆ ਬਾਪੂ ਜੀ ਦਾ। ਨਾ ਤਾਂ ਇਹ ਮਤਲਬ ਕੋਈ ਨਿੱਕਰ ਵਗੈਰਾ ਜਾਂ ਕੁਛ ਵੀ ਪਾ ਨਹੀਂ ਸਕਦੇ, ਬੜੀ ਪਰੇਸ਼ਾਨੀ ਹੈ। ਇੱਕ ਇਹਨਾਂ ਦੀ ਪੈਰ ਤੋਂ ਵੀ ਤੁਰ ਫਿਰ ਨਹੀਂ ਸਕਦੇ ਤੇ ਬਾਪੂ ਜੀ ਤੁਰ ਫਿਰ ਸਕਦੇ ਨੇ, ਜਿਹੜੇ ਸ਼ਿਕੰਜੇ ਨਾਲ ਹੀ ਤੁਰ ਫਿਰ ਸਕਦੇ ਨੇ। ਕਮਜ਼ੋਰੀ ਆ ਕਹਿੰਦੇ, ਤੇ ਇੱਥੋਂ ਥੱਲਿਓਂ ਵੀ ਆਪਰੇਸ਼ਨ ਹੋਇਆ ਜਗ੍ਹਾ ਤੇ ਸਾਡਾ। ਤੇ ਇਹ ਵੀ ਬਾਪੂ ਜੀ ਕਹਿੰਦੇ ਵੀ ਸਾਡੇ ਅੱਗੇ ਪਿੱਛੇ ਕੋਈ ਨਹੀਂ ਹੈਗਾ। ਇਹ ਵੀਡੀਓ ਸ਼ੇਅਰ ਕਰਨਾ ਜੀ ਵੀ ਬਾਪੂ ਜੀ ਸਹੀ ਕਹਿ ਰਿਹਾ ਵਾ ਵੀ ਮੇਰੇ ਅੱਗੇ ਪਿੱਛੇ ਕੋਈ ਹੈ ਨਹੀਂਗਾ। ਜੇ ਕੋਈ ਪਰਿਵਾਰ ਦਾ ਮੈਂਬਰ ਜਾਂ ਇਹਦੇ ਪਿੰਡ ਦਾ ਮੈਂਬਰ ਮਿਲਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੇ। 99141 87716 ਜਾਂ ਦੂਜੇ ਨੰਬਰ 'ਤੇ ਲਾ ਸਕਦਾ ਵਾ 82686 31000 'ਤੇ ਲਾ ਸਕਦੇ ਹੋ। ਤਾਂ ਕਰਕੇ ਵੀ ਬਾਪੂ ਜੀ ਸਾਡੇ ਕੋਲ ਓਨਾ ਟਾਈਮ ਨੇ ਜਿੰਨਾ ਚਿਰ ਪਰਿਵਾਰ ਦਾ ਜਾਂ ਕੋਈ ਅੱਗੇ ਪਿੱਛੋਂ ਨਹੀਂ ਆਉਂਦਾ, ਓਨਾ ਟਾਈਮ ਸੇਵਾ ਸੰਭਾਲ ਬਾਪੂ ਦੀ ਚਲੋ ਇੱਥੇ ਹੋਊਗੀ। ਜਿਵੇਂ ਬਾਪੂ ਜੀ ਨੇ ਦੱਸਿਆ ਵੀ ਅੱਗੇ ਪਿੱਛੇ ਮੇਰਾ ਕੋਈ ਹੈ ਹੀ ਨਹੀਂਗਾ। ਜਦੋਂ ਬਾਪੂ ਜੀ ਕਹਿੰਦੇ ਵੀ ਸਾਡੇ ਅੱਗੇ ਪਿੱਛੇ ਨਹੀਂ ਹੈਗਾ, ਵੀ ਮੈਨੂੰ ਇੱਥੇ ਹੀ ਰੱਖ ਲਓ ਆਸ਼ਰਮ ਦੇ ਵਿੱਚ, Manav Sewa Uttam Sewa society ਦੇ ਵਿੱਚ। ਚਲੋ ਅਸੀਂ ਵਿਚਾਰ ਬਣਾਈ ਵੀ ਬਾਪੂ ਕਹਿ ਰਿਹਾ ਮੇਰੇ ਅੱਗੇ ਪਿੱਛੇ ਕੋਈ ਨਾ, ਇਹਨਾਂ ਦਾ ਹੱਥ ਕੰਮ ਕਰਦਾ, ਸਾਨੂੰ ਦਿਖਾਇਆ ਹੀ ਆ, ਨਾ ਤੁਰ ਫਿਰ ਸਕਦੇ ਨੇ, ਕਿਰਿਆ ਵੀ ਸੋਧ ਨਹੀਂ ਸਕਦੇ ਆਪਦੀ ਆਪ ਇਕੱਲੇ ਜਾਣੇ। ਚਲੋ ਅਸੀਂ ਸ਼ਿਕੰਜੇ ਨਾਲ ਜਿੱਦਾਂ ਵੀ ਸਾਡੀ ਸੇਵਾ ਹੈਗੀ, ਅਸੀਂ ਆਪਦੀ ਸੇਵਾ ਦੇ ਨਾਲ ਭਾਵ ਨਾਲ ਜਿੱਦਾਂ ਵੀ ਹੈਗਾ ਅਸੀਂ ਸੇਵਾ ਕਰ ਰਹੇ ਹਾਂ ਬਾਪੂ ਦੀ। ਧਿਆਨ ਦਿਆ ਕਰੋ ਬਾਪੂ ਜੀ ਜਿਵੇਂ ਹੈਗੇ ਨੇ, ਇਸ ਤਰ੍ਹਾਂ ਕੋਈ ਲਵਾਰਸ ਨਾ ਯਾਰ ਰਾਹਾਂ ਦੇ ਵਿੱਚ ਭਟਕਦਾ ਨਾ ਫਿਰੇ। ਜੇ ਚਲੋ ਬਾਪੂ ਜੀ ਸਾਡੇ ਕੋਲ ਨਹੀਂ ਆਉਂਦੇ, ਚਲੋ ਜ਼ਿੰਦਗੀ ਤਾਂ ਹੁਣ ਤੱਕ ਵੀ ਬਾਪੂ ਦੀ ਲੰਘੀ ਹੋਈ ਆ, ਇਹ ਨਹੀਂ ਹੈਗਾ ਵੀ ਲੰਘੀ ਨਹੀਂ ਹੈਗੀ। ਜੇ ਅਸੀਂ ਨਾ ਵੀ ਕਰਦੇ ਸੀ ਬਾਪੂ ਨੂੰ, ਬਾਪੂ ਜੀ ਯਾਰ ਕੋਈ ਪਰਿਵਾਰ ਦਾ ਮੈਂਬਰ ਨਹੀਂ ਆਇਆ ਜਾਂ ਕਿੱਦਾਂ ਹੈ ਨਾ, ਵੀ ਅਸੀਂ ਕਿਵੇਂ ਰੱਖ ਸਕਦੇ ਹਾਂ ਤੁਹਾਨੂੰ, ਅਤੇ ਰਾਹ ਦੇ ਵਿੱਚ ਕਿਤੇ ਡਿੱਗ ਪੈਂਦੇ, ਰੁਲਦੇ ਫਿਰਦੇ ਜਾਂ ਕੋਈ ਪਰੇਸ਼ਾਨੀ ਆਉਂਦੀ ਤਾਂ ਕਿੱਦਾਂ ਕੀ ਕਰਦੇ। ਬਾਪੂ ਨੂੰ ਜ਼ਰੂਰ ਪਹਿਚਾਨਣਾ, ਧਿਆਨ ਦੇਣਾ ਤੁਸੀਂ ਜ਼ਰੂਰ। ਅਮਰਾ ਅੰਕਲ ਵੀਰ ਜਾਈਂ ਕੌਣ ਦੇਖੀ ਕੌਣ, ਧਿਆਨ ਦੇਣਾ ਜ਼ਰੂਰ ਬਾਪੂ ਕੰਨੀ, ਨਿਗਾਹ ਕਰਨੀ, ਇਹਨਾਂ ਕੰਨੀ ਝਾਕਣਾ। ਇੱਕ ਹੱਥ ਜਮਾਂ ਨਹੀਂ ਕੰਮ ਕਰਦਾ ਬਾਪੂ ਦਾ, ਦੇਖੋ ਹੱਥ ਵਿੰਗਾ ਵਾ। ਤੇ ਬਾਕੀ ਲੱਤਾਂ ਵੀ ਇਹਨਾਂ ਦੀਆਂ ਕਮਜ਼ੋਰ ਨੇ, ਕਮਜ਼ੋਰੀ ਆ, ਤੁਰ ਫਿਰ ਨਹੀਂ ਸਕਦੇ ਬਾਪੂ ਜੀ ਹੁਣੀ। ਤੇ ਬਾਕੀ ਸਾਡੇ ਪਰਿਵਾਰ ਦੇ ਮੈਂਬਰ 17-18 ਪਰਿਵਾਰ ਦੇ ਵਿੱਚ ਇਸ ਵੇਲੇ ਮੈਂਬਰ ਰਹਿੰਦੇ ਨੇ। ਜ਼ਰੂਰ ਸੇਵਾ ਵੀ ਦਿਆ ਕਰੋ, ਸਾਥ ਵੀ ਦਿਆ ਕਰੋ ਸਾਡਾ ਯਾਰ। ਸਾਰਿਆਂ ਨੂੰ ਹੱਥ ਜੋੜ ਬੇਨਤੀ ਆ, ਸਾਥ ਸਹਿਯੋਗ ਜ਼ਰੂਰ ਦਿਆ ਕਰੋ ਤਾਂ ਕਿ ਇਹਨਾਂ ਵੀਰਾਂ ਦੀ, ਭਰਾਵਾਂ ਦੀ, ਬਾਪੂ ਹੁਣਾਂ ਦੀ, ਬਜ਼ੁਰਗਾਂ ਦੀ ਅਸੀਂ ਸੇਵਾ ਸੰਭਾਲ ਕਰ ਸਕੀਏ, ਜੋ ਸੇਵਾ ਪ੍ਰਮਾਤਮਾ ਨੇ ਡਿਊਟੀ ਸਾਡੀ ਲਾਈ ਆ। ਜਿਵੇਂ ਜਿਵੇਂ ਵੀ ਪਰਿਵਾਰ ਦੇ ਵਿੱਚ ਮੈਂਬਰ ਆਉਂਦੇ ਗਏ ਨੇ, ਮਹਾਰਾਜ ਦੀ ਕਿਰਪਾ ਹੋਈ ਆ ਗੁਰੂ ਰਾਮਦਾਸ ਜੀ ਦੀ, ਠੀਕ ਹੁੰਦੇ ਰਹੇ ਗਏ ਨੇ, ਠੀਕ ਹੋ ਰਹੇ ਨੇ। ਕੁਛ ਬੰਦੇ ਠੀਕ ਹੋ ਕੇ ਚਲੇ ਗਏ, ਕਈਆਂ ਦੇ ਘਰ ਵੀ ਲੱਭ ਗਏ, ਪਰਿਵਾਰ ਵੀ ਲੱਭ ਗਏ। ਤੇ ਸਾਡੀ ਡਿਊਟੀ ਆ ਇੱਕ ਵੀ ਮਹਾਰਾਜ ਨੇ ਲਾਈ ਆ ਡਿਊਟੀ ਵੀ ਜਿਵੇਂ ਵੀ ਜਿਵੇਂ ਕੋਈ ਵੀ ਆਉਂਦਾ ਵਾ ਪਰਿਵਾਰ ਦੇ ਵਿੱਚ, ਉਸ ਮੈਂਬਰ ਦੀ ਅਸੀਂ ਨਵੇਂ ਦੀ ਵੀ ਜਾਂ ਪੁਰਾਣੇ ਦੀ ਵੀਡੀਓ ਸਮੇਂ-ਸਮੇਂ ਦੇ ਹਿਸਾਬ ਨਾਲ ਪਾਉਂਦੇ ਰਹਿੰਦੇ ਹਾਂ ਵੀ ਜੇ ਕਿਸੇ ਦਾ ਪਰਿਵਾਰ ਮੈਂਬਰ ਕੋਈ ਲੱਭਦਾ ਵਾ ਤੇ ਪਰਿਵਾਰ ਜ਼ਰੂਰ ਮਿਲੇ। ਬੇਨਤੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ। ਇਨਸਾਨੀਅਤ ਦੇ ਨਾਂ 'ਤੇ ਨਾ, ਇਨਸਾਨੀਅਤ ਸਭ ਤੋਂ ਵੱਡਾ ਧਰਮ ਆ, ਇਹ ਤੋਂ ਵੱਡਾ ਕੋਈ ਧਰਮ ਨਹੀਂ ਹੈਗਾ। ਇਨਸਾਨੀਅਤ ਦੀ ਸੇਵਾ ਸਭ ਤੋਂ ਵੱਡਾ ਧਰਮ ਆ। ਜ਼ਰੂਰ ਧਿਆਨ ਦਿਆ ਕਰੋ। ਦੋ ਤਿੰਨ ਕੁ ਵੀਰ ਸਾਡੇ ਕੋਲ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਮਤਲਬ ਪਤਾ ਹੀ ਨਹੀਂ ਸੀ ਕਾਹੇ ਦੁਨੀਆਂਦਾਰੀ ਦਾ ਵੀ ਦੁਨੀਆਂਦਾਰੀ ਕੀ ਹੁੰਦੀ ਆ। ਅੱਜ ਪਰਮਾਤਮਾ ਦੀ ਕਿਰਪਾ ਤੇ ਤੁਹਾਡੀਆਂ ਅਰਦਾਸਾਂ ਦੇ ਨਾਲ ਬਿਲਕੁਲ ਠੀਕ ਵੀ ਹੋ ਗਏ, ਆਪਦਾ ਆਰਾਮ ਨਾਲ ਤੁਰੇ ਫਿਰਦੇ ਨੇ, ਕਿਰਿਆ ਸੋਧਦੇ ਨੇ, ਇੱਕ ਦੂਜੇ ਦੇ ਨਾਲ ਵੀ ਤੁਰੇ ਫਿਰਦੇ ਨੇ, ਸੇਵਾ ਸੰਭਾਲ ਵੀ ਇੱਕ ਦੂਜੇ ਨਾਲ ਕਰਾ ਰਹੇ ਨੇ। ਤੇ ਸਾਧਨ ਵੀ ਪਰਮਾਤਮਾ ਦੀ ਕਿਰਪਾ ਨਾਲ ਬਿਲਕੁਲ ਠੀਕ ਆ। ਸਾਡੇ ਕੋਲ ਕੂਲਰ ਲੱਗੇ ਹੋਏ ਨੇ, ਪੱਖੇ, ਸਾਰਾ ਕੁਝ ਇੰਤਜ਼ਾਮ ਆ, ਕੋਈ ਇਹੋ ਜਿਹੀ ਗੱਲ ਨਹੀਂ। ਗਰਮੀ ਦੇ ਵਿੱਚ ਚਲੋ ਗਰਮੀ ਹੀ ਜ਼ਿਆਦਾ ਪੈ ਰਹੀ ਆ ਤੇ ਠੀਕ ਆ, ਤਾਪਮਾਨ ਠੀਕ ਆ ਤੇ ਜ਼ਿਆਦਾ ਤਾਂ ਹੈਗਾ ਤਾਪਮਾਨ, ਪਰ ਉਹੋ ਜਿਹੀ ਐਡਜਸਟਮੈਂਟ ਕਰੀ ਜਾਂਦੇ ਜਿਵੇਂ ਜਿਵੇਂ ਸਮੇਂ ਦੇ ਹਿਸਾਬ ਨਾਲ। ਤੁਹਾਡੀਆਂ ਸਹਾਇਤਾ ਦੀ ਲੋੜ ਆ ਸਾਨੂੰ ਇੱਥੇ। ਜਿਵੇਂ ਅੱਗੇ ਹੁਣ ਸਾਡੇ ਕੋਲ ਤਕਰੀਬਨ 10 ਕੁ ਬੈੱਡਾਂ ਦਾ ਇੰਤਜ਼ਾਮ ਸਾਡੇ ਕੋਲ ਸਿਰਫ ਰਹਿ ਗਿਆ। ਉਸ ਤੋਂ ਬਾਅਦ ਅੱਗੇ ਬਣਾਉਣ ਲਈ ਸੋਚਦੇ ਹਾਂ ਵੀ ਕੋਈ ਨਾ ਕੋਈ ਦਾਨੀ ਵੀਰ, NRI ਵੀਰ ਨੇ ਯਾਰ, ਜ਼ਰੂਰ ਬੇਨਤੀ ਹੱਥ ਜੋੜ ਕੇ ਵੀ ਜ਼ਰੂਰ ਸੇਵਾ ਦੇ ਵਿੱਚ ਸਹਿਯੋਗ ਦਿਆ ਕਰੋ। ਅਸੀਂ ਆਪਦੇ ਘਰੇ ਨਹੀਂ ਲਿਆਉਣਾ, ਇੱਥੇ ਹੀ ਬਣਾਉਣਾ ਨਾਲ ਦੀ ਨਾਲ। ਜਿਵੇਂ ਜਿਵੇਂ ਬਣਦਾ ਜਾਊਗਾ, ਜਿਵੇਂ ਆਪਾਂ ਨੂੰ ਜਗ੍ਹਾ ਦੀ ਥੋੜ ਪੈਂਦੀ ਆ ਤਾਂ ਜਗ੍ਹਾ ਚਾਹੀਦੀ ਆ, ਤਾਂ ਜਗ੍ਹਾ ਹੀ ਦਵਾ ਦਿਓ ਸਾਨੂੰ, ਪੈਸਿਆਂ ਦੀ ਲੋੜ ਨਹੀਂ ਹੈਗੀ, ਮਾਇਆ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ, ਨਾ ਲੋੜ ਆ ਨਾ ਲੋੜ ਸੀ, ਇੱਕ ਸਹਾਇਤਾ ਦੀ ਲੋੜ ਆ। ਜਿਵੇਂ ਜਗ੍ਹਾ ਚਾਹੀਦੀ ਆ, ਉਸ ਜਗ੍ਹਾ ਨੂੰ ਫਿਰ ਬਣਾਉਣ ਲਈ ਵੀ ਚਾਹੀਦਾ। ਜਿਵੇਂ ਜਿਵੇਂ ਸਮੇਂ ਦੇ ਹਿਸਾਬ ਨਾਲ ਦੱਸਦੇ ਜਾਂਦੇ ਹਾਂ, ਜਿਵੇਂ ਕੋਈ ਚੀਜ਼ ਬਣਦੀ ਆ ਉਹ ਵੀ ਦੱਸਦੇ ਹਾਂ। ਜਿਵੇਂ ਸਾਡੇ ਕੋਲ ਸੇਵਾ ਆਉਂਦੀ ਆ ਕਿ ਸਾਡਾ ਗਰੁੱਪ ਬਣਾਇਆ, ਉਹਦੇ ਵਿੱਚ ਸੇਵਾ ਵੀ ਦੱਸ ਰਹੇ ਹਾਂ ਵੀ ਆਹ ਭਾਈ ਸੇਵਾ ਆ ਗਈ, ਇੰਨੀ ਸੇਵਾ ਇਸ ਬੰਦੇ ਨੇ ਦਿੱਤੀ ਆ ਤੇ ਆਹ ਜਗ੍ਹਾ 'ਤੇ ਲਾ ਤੀ। ਤੇ ਮੈਂਬਰਾਂ ਦੇ ਨਾਲ, ਕਮੇਟੀ ਮੈਂਬਰਾਂ ਨਾਲ ਦੱਸਦੇ ਹੁੰਦੇ ਹਾਂ। ਤੇ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਿੰਨੀ ਮਰਜ਼ੀ ਵੀਡੀਓ ਬਣਾਈ ਜਾਏ, ਲੰਬੀ ਹੋਈ ਜਾਣੀ ਹੈ ਤਾਂ। ਤੇ ਦੱਸਣ ਵਾਲੀਆਂ ਤਾਂ ਗੱਲਾਂ ਬਹੁਤ ਨੇ, ਪਰ ਆਉਂਦੇ ਜਾਂਦੇ ਸੜਕ 'ਤੇ ਬਣੀ ਹੋਈ ਆ Manav Sewa Uttam Sewa ਸੁਸਾਇਟੀ ਆਪਣਾ ਘਰ ਆ, ਆਉਂਦੇ ਜਾਂਦੇ ਜ਼ਰੂਰ ਗੇੜਾ ਮਾਰਿਆ ਕਰੋ। ਲੱਖਾਂ ਕਮੀਆਂ ਸਾਡੇ ਵਿੱਚ ਵੀ ਹੋਣਗੀਆਂ, ਚਲੋ ਤੁਸੀਂ ਦੱਸਿਆ ਕਰੋ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਯੋਗਦਾਨ ਪਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।